ਆਮ ਆਦਮੀ ਪਾਰਟੀ ਦੇ ਸੀਨੀਅਰ ਵਲੰਟੀਅਰ ਹਲਕਾ ਮੁਕੇਰੀਆਂ ਸਵਰਨ ਸਿੰਘ ਰਾਮਗੜੀਆ ਜੀ ਹਰ ਰੋਜ਼ ਆਮ ਆਦਮੀ ਪਾਰਟੀ ਦਾ ਬੜੇ ਜ਼ੋਰ ਸ਼ੋਰ ਤੇ ਧੜੱਲੇ ਨਾਲ ਕਰ ਰਹੇ ਹਨ ਪ੍ਰਚਾਰ। ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਹਰ ਨੌਜਵਾਨ ਤੱਕ ਪਹੁੰਚਾਉਣ ਲਈ ਕਰ ਰਹੇ ਹਨ ਸੰਘਰਸ਼। ਸੀਨੀਅਰ ਵਲੰਟੀਅਰ ਸਵਰਨ ਸਿੰਘ ਰਾਮਗੜੀਆ ਨੇ ਦੱਸਿਆ ਕਿ ਦੋ ਹਜ਼ਾਰ ਤੇਰਾਂ ਤੋਂ ਉਹ ਆਮ ਆਦਮੀ ਪਾਰਟੀ ਲਈ ਕੰਮ ਕਰ ਰਹੇ ਹਨ। ਆਓ ਦੇਖਦੇ ਹਾਂ ਉਹ ਨੌਜਵਾਨਾਂ ਨੂੰ ਆਮ ਆਦਮੀ ਪਾਰਟੀ ਵੱਲ ਕਿਸ ਢੰਗ ਨਾਲ ਪ੍ਰੇਰਿਤ ਕਰਦੇ ਹਨ। ਫੋਨ ਤੇ ਗੱਲਬਾਤ ਕਰਦੇ ਸਵਰਨ ਸਿੰਘ ਰਾਮਗੜੀਆ ਨੇ ਦੱਸਿਆ ਕਿ ਉਹ ਲੋਕਾਂ ਨੂੰ ਸਿਰਫ ਇੱਕ ਮੌਕਾ, ਸਿਰਫ ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦੇਣ ਲਈ ਕਹਿ ਰਹੇ ਹਨ। ਅਗਲੀ ਵਾਰ ਜੇ ਆਮ ਆਦਮੀ ਪਾਰਟੀ ਕੰਮ ਨਹੀਂ ਕਰੇਗੀ ਤਾਂ ਬੇਸ਼ੱਕ ਵੋਟ ਨਾ ਪਾਇਓ। ਉਹਨਾਂ ਦਾ ਨਾਰਾ ਇੱਕ ਮੌਕਾ ਕੇਜਰੀਵਾਲ ਨੂੰ ਜ਼ਰੂਰ ਦਿਓ। ਆਓ ਦੇਖਦੇ ਹਾਂ ਪੂਰਾ ਵੀਡੀਓ।
ਝਾੜੂ ਸਾਥੀ, ਆਮ ਆਦਮੀ ਪਾਰਟੀ ਦੇ ਵਲੰਟੀਅਰ, ਮੈਂ ਪਹਿਲੇ ਸਾਰਿਆਂ ਨੂੰ, ਪਿੰਡ ਹੰਦਵਾਲ ਦੇ ਨਿਵਾਸੀਆਂ ਨੂੰ, ਪੰਚ, ਸਰਪੰਚ, ਅਹੁਦੇਦਾਰ, ਮੈਂ ਸਾਰਿਆਂ ਨੂੰ ਪਹਿਲੇ ਸਤਿ ਸ਼੍ਰੀ ਅਕਾਲ ਪ੍ਰਵਾਨ ਕਰਨਾ। ਆਓ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਜੁਝਾਰੂ ਸਾਥੀ ਆਮ ਆਦਮੀ ਪਾਰਟੀ ਦੇ ਵਲੰਟੀਅਰ, ਮੈਂ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹਨਾ ਕਿ ਮੌਕਾ ਆ ਚੁੱਕਿਆ। ਪਾਰਟੀਆਂ ਨੂੰ ਬਹੁਤ ਵੋਟਾਂ ਪਾਈਆਂ, ਪਚੱਤਰ ਸਾਲ ਹੋ ਗਏ ਵੋਟਾਂ ਪਾਉਂਦੇ ਹੋਏ। ਮੈਂ ਇਹ ਕਹਿਣਾ ਚਾਹਨਾ ਕਿ ਇੱਕ ਮੌਕਾ, ਸਿਰਫ ਇੱਕ ਮੌਕਾ, ਇੱਕ ਹੀ ਮੌਕਾ, ਇੱਕ ਹੀ ਮੌਕਾ, ਇੱਕ ਹੀ ਮੌਕਾ ਆਮ ਆਦਮੀ ਪਾਰਟੀ ਨੂੰ ਦੇਣਾ, ਇੱਕ ਮੌਕਾ ਝਾੜੂ ਨੂੰ ਦੇਣਾ। ਮੈਂ ਇਸ ਲਈ ਕਹਿਣਾ ਚਾਹਨਾ ਕਿ ਸਾਡੇ ਜਿੰਨੇ ਵੀ ਨੌਜਵਾਨ ਪੀੜ੍ਹੀਆਂ ਆ ਰਹੀਆਂ, ਮੈਂ ਇਹ ਕਹਿਣਾ ਚਾਹੁੰਦਾ, ਇਹ ਬੱਚੇ ਕੁਛ ਤਾਂ ਟੈਂਥ ਕਲਾਸ ਚ ਪੜ੍ਹਦੇ, ਕੁਛ ਟੈਂਥ ਕਲਾਸ ਚ ਪੜ੍ਹਦੇ ਪਏ ਆ। ਮੈਂ ਇਹ ਕਹਿਣਾ ਚਾਹੁੰਦਾ, ਕੁਛ ਪੜ੍ਹ ਕੇ ਹਟ ਵੀ ਗਏ ਆ ਤੇ ਸਰਵਿਸਾਂ ਨਹੀਂ ਹੈ। ਮੇਰੀ ਤੁਹਾਡੇ ਅੱਗੇ ਅਰਜ਼ ਇਹ ਹੀ ਹੈ, ਮੈਂ ਅਗਾਹ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਡਿਗਰੀਆਂ ਡਿਪਲੋਮੇ ਕਰਕੇ ਰੱਖੇ ਆ, ਉਹ ਆਪਣੇ ਜੋ ਆਪਣਾ ਜੋ ਤਲਵਾੜਾ ਇੰਪਲਾਇਮੈਂਟ ਐਕਸਚੇਂਜ ਹੈ, ਉਹਦੇ ਵਿੱਚ ਨਾਮ ਦਰਜ ਕਰਵਾਓ, ਕਿਉਂਕਿ ਸਾਡੇ ਮਾਨਯ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਇਹ ਮੈਸੇਜ ਦਿੱਤਾ ਕਿ ਜੋ ਬੱਚੇ ਪੜ੍ਹੇ ਲਿਖੇ ਬੇਰੁਜ਼ਗਾਰ ਘੁੰਮ ਰਹੇ ਆ, ਅਸੀਂ ਜਦ ਤੱਕ ਉਹਨਾਂ ਨੂੰ ਸਰਵਿਸ ਨਹੀਂ ਮਿਲੇਗੀ ਤਦ ਤੱਕ ਅਸੀਂ ਪੰਜ ਪੰਜ ਹਜ਼ਾਰ ਰੁਪਇਆ ਉਹਨਾਂ ਨੂੰ ਬੇਰੁਜ਼ਗਾਰ ਭੱਤਾ ਹਰ ਮਹੀਨੇ ਮਿਲੇਗਾ। ਇਸ ਲਈ ਮੈਂ ਤੁਹਾਨੂੰ ਅਗਾਹ ਕਰਨਾ ਚਾਹਨਾ ਕਿ ਇੱਕ ਮੌਕਾ, ਸਿਰਫ ਇੱਕ ਮੌਕਾ, ਇੱਕ ਮੌਕਾ, ਝਾੜੂ, ਝਾੜੂ, ਝਾੜੂ। ਮੈਂ ਇਸ ਲਈ ਕਹਿਣਾ ਚਾਹਨਾ ਕਿ ਸਾਡੇ ਮਾਨਯ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਜੋ ਗਰੰਟੀਆਂ ਦਿੱਤੀਆਂ ਉਹ ਬਿਲਕੁਲ ਸਹੀ ਹੈ। ਕਈ ਦੂਸਰੀਆਂ ਪਾਰਟੀਆਂ ਵਾਲੇ ਆ ਕੇ ਬੋਲਣਗੇ ਕਿ ਇਹ ਝੂਠ ਹੈ, ਉਸਨੇ ਦਿੱਲੀ ਦੇ ਵਿੱਚ ਕਰਕੇ ਦਿਖਾਤਾ। ਮੈਂ ਇਹ ਕਹਿਣਾ ਚਾਹਨਾ, ਸਾਡੇ ਮਾਨਯ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਕੋਲ ਸਿਰਫ ਸਿਰਫ ਸਤਾਈ ਪਰਸੈਂਟ ਪਾਵਰ ਹੈ ਦਿੱਲੀ ਵਿੱਚ। ਇਸ ਲਈ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਬੱਚਾ ਸੌ ਵਿੱਚੋਂ ਸਤਾਈ ਨੰਬਰ ਲੈਂਦਾ, ਉਹ ਫੇਲ ਹੋ ਜਾਂਦਾ, ਤੇ ਸਾਡੇ ਮਾਨਯ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਸਤਾਈ ਪਰਸੈਂਟ ਦੇ ਅੰਦਰ ਉਹ ਡਿਸਟਿੰਕਸ਼ਨ ਦੇ ਵਿੱਚ ਗਏ। ਮੈਂ ਇਹ ਕਹਿਣਾ ਚਾਹਨਾ ਕਿ ਉਹਨਾਂ ਨੇ ਦਿੱਲੀ ਦਾ ਤਖਤਾ ਪਲਟ ਦਿੱਤਾ।
B B C International Radio YouTube channel subscribe ਜ਼ਰੂਰ ਕਰੋ ਜੀ, ਤਾਂ ਜੋ ਆਉਣ ਵਾਲੀ ਅਗਲੀ ਖਬਰ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।